ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਛੋਟੇ ਮਾਲੇ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਨਿਰਮਲ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ ਤੇ ਜਾਨਵਰ ਬਾਈ ਦੇ ਕੋਲੇ ਇਸ ਟਾਈਮ ਹੈਗੇ ਆ ਮਿੱਤਰੋ ਤਿੰਨ। ਤਿੰਨਾਂ ਜਾਨਵਰਾਂ ਦੀ ਜਾਣਕਾਰੀ, ਪ੍ਰੋਪਰ ਡਿਟੇਲ, ਭਾਅ ਸਾਰਾ ਕੁਝ ਬਾਈ ਦੇ ਨਾਲ ਕਰਦੇ ਆ, ਕਿਉਂਕਿ ਭਾਅ ਬਾਈ ਦੇ ਦੇਣ ਲੈਣ ਵਾਲੇ ਹੁੰਦੇ ਆ, ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਆਓ ਕਰਕੇ ਜਾਣਕਾਰੀ ਲੈਣੇ ਬਾਈ। ਸਤਿ ਸ਼੍ਰੀ ਅਕਾਲ ਨਿਰਮਲ ਬਾਈ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਕੀ ਹਾਲ ਆ ਵੱਡੇ ਵੀਰੇ?
ਠੀਕ ਹੈ ਬਾਈ, ਠੀਕ ਹੈ, ਵਧੀਆ।
ਸਿਹਤਾਂ ਦੇ ਪਰਿਵਾਰ?
ਠੀਕ ਹੈ ਬਾਈ ਜੀ, ਠੀਕ ਹੈ।
ਚਲੋ ਸ਼ੁਕਰ ਆ। ਅੱਛਾ ਨਿਰਮਲ ਬਾਈ, ਅੱਜ ਕਿੰਨੇ ਜਾਨਵਰ ਦਿਖਾ ਦਿਆਂਗੇ?
ਤਿੰਨ ਆ ਬਾਈ।
ਤਿੰਨ ਜਾਨਵਰ।
ਹਾਂਜੀ।
ਤਿੰਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਡੱਬੀ ਗਾਂ, ਕੀ ਡਿਟੇਲ ਆ ਬਾਈ?
ਇਹ ਬਾਈ ਤੜਕੇ ਅੱਜ ਹੀ ਆਈਆਂ ਆਪਣੇ ਕੋਲੇ।
ਠੀਕ ਆ।
ਮਾਲਕਾਂ ਨੇ ਛੇ ਕਿਲੋ ਕਿਹਾ, ਆਪਾਂ ਪੰਜ ਮੰਨ ਕੇ ਲਈ ਆ।
ਠੀਕ ਆ ਵੀਰੇ।
ਹਾਂ ਜੀ।
ਤੇ ਨਿਰਮਲ ਬਾਈ, ਚੋਣ ਚਾਣ ਨੂੰ ਠੰਡੀ ਹੁੰਦੀ?
ਹਾਂ ਬਾਈ, ਚੋਣ ਚਾਨ ਨੂੰ ਠੰਡੀ ਸੀਲ ਹੈ, ਬਥੇਰੀ ਲੈ।
ਠੀਕ ਆ ਬਾਈ, ਠੀਕ ਆ ਵੀਰੇ। ਤੋਰੀ ਮਾੜਾ ਜਿਹਾ ਕੱਢੀ ਬਾਹਰ ਨੂੰ ਵੀਰੇ। ਲੈ ਵੀ ਮਿੱਤਰੋ, ਚੋਣ ਚਾਣ ਨੂੰ ਕਰਮਾਂ ਵਾਲੀ ਹੈਗੀ, ਠੰਡੀ ਸੀਲ ਪੂਰੀ, ਤੁਸੀਂ ਦੇਖ ਸਕਦੇ ਆ। ਹੂੰ, ਮੋੜ ਲਿਆ ਬਾਈ। ਗਾਂ ਚੰਗੀ ਬਣੀ ਬੁਣੀ, ਕੋਈ ਦੱਸਿਆ ਕਿ ਨਹੀਂ ਨਿਰਮਲ ਬਾਈ?
ਨਹੀਂ ਬਾਈ, ਪੁੱਛਿਆ ਨਹੀਂ, ਐਵੇਂ ਆਪਾਂ ਹੁਣ ਕਹਿ ਦਈਏ ਵੀ ਬਾਈ ਮਹੀਨਾ ਆ ਗਿਆ, ਉਹਦਾ ਕੀ ਫਾਇਦਾ।
ਠੀਕ ਆ ਵੀਰੇ, ਠੀਕ ਆ ਬਾਈ। ਅੱਛਾ ਰੇਟ ਬਾਈ?
ਰੇੜਾ ਲੈਣ ਦੇ ਨਾਲ ਪੰਦਰਾਂ ਹਜ਼ਾਰ ਰੁਪਈਆ।
ਅੱਛਾ ਅੱਛਾ, ਦੇਣ ਲੈਣ ਵਾਲਾ ਰੇਟ ਪੰਦਰਾਂ ਕੁ ਹਜ਼ਾਰ ਰੁਪਈਆ ਹੈ, ਵਿੱਚੋਂ ਮਾਨਤਾਨ ਹੋ ਜਾਊਗਾ?
ਹਾਂ ਜੀ। ਚੌਦਾਂ ਹਜ਼ਾਰ ਦੀ ਦੇ ਦਿਆਂਗੇ ਬਾਈ।
ਕਾਟੇ ਬਾਟੇ ਜਮਾ?
ਹਾਂ।
ਹਾਂ, ਹੋਰ ਕਰ ਦੇ, ਕਿੰਨਾ ਕਰਨਾ?
ਤੇਰਾਂ ਹਜ਼ਾਰ ਦੀ ਦੇ ਦਿਆਂਗੇ।
ਚੱਲ ਠੀਕ ਆ। ਲੈ ਓਕੇ ਰਿਪੋਰਟ। ਇਹਦੇ ਬਾਰੇ ਦੱਸੀ ਬਾਈ, ਲਾਲ ਬਾਰੇ।
ਇਹਦੇ ਥੱਲੇ ਬਾਈ ਸੱਤ ਕਿਲੋ ਕੇ ਛੇ ਮੰਨ ਕੇ ਲਈ ਆ ਆਪਾਂ, ਦੇਊਗੀ ਵੀ ਛੇ ਇਹ।
ਠੀਕ ਆ ਵੀਰੇ। ਠੀਕ ਆ, ਇਹ ਗੱਭਣਾ?
ਨਹੀਂ ਬਾਈ, ਉਹਨਾਂ ਨੇ ਮਹੀਨੇ ਦਾ ਕਿਹਾ ਠੀਕ ਆ, ਪਰ ਆਪਾਂ ਕਹਿੰਦੇ ਨਹੀਂ ਅਗਲੇ ਨੂੰ।
ਠੀਕ ਆ ਬਾਈ, ਠੀਕ ਆ ਵੀਰੇ। ਚੋਣ ਨੂੰ ਠੰਡੀ ਹੈ ਵੀ?
ਹਾਂ ਬਾਈ, ਚੋਣ ਨੂੰ ਮੋਟੀ ਮੋਟੀ ਧਾਰ ਗੁੱਠਿਆਂ ਵਰਗੀ ਆਉਂਦੀ।
ਠੀਕ ਹੈ। ਇਹਦਾ ਰੇਟ ਬਾਈ?
ਇਹਦਾ ਅਠਾਰਾਂ ਹਜ਼ਾਰ ਰੁਪਈਆ ਬਾਈ।
ਕਾਟੇ ਬਾਟੇ ਕਰਕੇ
ਇਹ ਸੋਲਾਂ ਹਜ਼ਾਰ ਦੀ ਤੇ ਹਾਂ ਤੇ ਨਾ ਹੀ ਆ।
ਠੀਕ ਆ ਬਾਈ, ਓਕੇ। ਲੈ ਵੀ ਮਿੱਤਰੋ, ਕ੍ਰਾਸ ਵੈੜ ਬਾਈ ਤੁਸੀਂ ਦੇਖ ਸਕਦੇ ਆ। ਹੂੰ, ਨਹੀਂ ਠੀਕ ਆ ਯਾਰ, ਕੋਲੋਂ ਜੇ ਹਨਾ। ਓਕੇ ਆ। ਇਹ ਹੋ ਗਈ ਇੱਕ ਵੱਛੀ ਬਾਈ ਆਪਣੇ ਕੋਲ ਨਿਰਮਲ ਬਾਈ, ਇਹਦੀ ਕੀ ਡਿਟੇਲ ਆ ਬਾਈ?
ਹਾਂ ਜੀ। ਇਹ ਬਾਈ ਚਾਰਾਂ ਮਹੀਨਿਆਂ ਦੀ ਹੈ ਵੱਛੀ।
ਅੱਛਾ ਠੀਕ ਹੈ।
ਹਾਂਜੀ।
ਸਿੰਗ ਹੁਣ ਤੋਂ ਹੀ ਲਗਾਏ ਹਨਾ?
ਆਪਾਂ ਹੀ ਦਿਖਾਏ ਆ ਬਾਈ ਇਹ ਸਿੰਗ ਦਾ।
ਠੀਕ ਹੈ, ਠੀਕ ਹੈ ਵੀਰੇ। ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਦਸ ਹਜ਼ਾਰ ਦੀ ਦੇ ਦਿਆਂਗੇ ਜੀ।
ਕਾਟੇ ਵਾਟੇ ਕਰਕੇ ਬਸ ਠੀਕ ਆ ਬਾਈ ਯਾਰ।
ਨੌ ਹਜ਼ਾਰ ਦੀ ਹਾਂ ਨਾ ਹੀ ਆ।
ਜੇ ਕੋਈ ਤਿੰਨੇ ਇਕੱਠੀਆਂ ਲੈ ਲੂ, ਮਾਨਤਾਨ ਹੋਰ ਕਰ ਦਿਆਂਗੇ ਖੁੱਲਾ।
ਕਰ ਦਿਆਂਗੇ ਜੀ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਵੱਛੀਆਂ ਦੇ ਭਾਅ ਦੀਆਂ ਗਾਵਾਂ ਤੇ ਗਾਵਾਂ ਦੇ ਭਾਅ ਦੀ ਵੱਛੀ। ਆਹ ਵੇਖੋ, ਜਾਤ ਬਰੀਡ ਵਾਲੀ ਸਿਰਫ ਨੌ ਹਜ਼ਾਰ ਦੇ ਵਿੱਚ ਮਿਲ ਜੂਗੀ ਬਾਈ। ਹੂੰ, ਕਿੱਡੀ ਸੋਹਣੀ ਵੱਛੀ, ਗੋਲ ਮੋਲ ਦੇਖ ਸਕਦੇ ਹੋ ਤੁਸੀਂ। ਹੂੰ, ਫੀਡ ਦੀਆਂ ਦੋ ਬੋਰੀਆਂ ਪੈ ਗਈਆਂ, ਵੱਛੀ ਨੇ ਹੱਥ ਨਹੀਂ ਧਰਾਉਣਾ ਹਨਾ ਬਾਈ। ਹੂੰ, ਲੈ ਇਹਦਾ ਨੱਚਦੀ ਆ ਬਾਈ ਹੈ, ਇਹਦਾ ਬਾਹਲੀ ਖੁਸ਼ ਹੋਈ ਫਿਰਦੀ ਚੰਦਰੀ ਵੀਡੀਓ ਵੇਖ ਕੇ। ਨਿਰਮਲ ਬਾਈ ਨੰਬਰ?
ਚੁਰਾਸੀ ਦੋ ਉਨਾਸੀ ਜੀ, ਇਕਾਨਵੇਂ ਸੱਤ ਤਿਰਾਨਵੇਂ।
ਹੂੰ, ਇੱਕ ਵਾਰੀ ਹੋਰ ਆਉਣ ਦੇ ਬਾਈ।
ਚੁਰਾਸੀ ਦੋ ਉਨਾਸੀ ਇਕਾਨਵੇਂ ਸੱਤ ਤਿਰਾਨਵੇਂ।
ਜੀ, ਠੀਕ ਹੈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਤੁਸੀਂ ਗੱਲਬਾਤ ਮਿੱਤਰੋ। ਪਿੰਡ ਮਾਹਲਾ ਖੁਰਦ, ਜ਼ਿਲ੍ਹਾ ਮੋਗਾ। ਧੰਨਵਾਦ।